यूथ प्रधान उन्होंने कहा है।
हैं?
यूथ प्रधान उन्होंने कहा है।
ਕੀ?
उन्होंने कहा है कि लोटस ऑपरेशन चला रही है।
उनको बोलो कि जब केजरीवाल और भगवंत मान बोलता था, तब तो मखौल करते थे। ਹੁਣ ਪਤਾ ਲੱਗਾ ਕਿ ਭਾਜਪਾ ਕੀ ਕਰਦੀ ਹੈ? ਹੁਣ ਪਤਾ ਲੱਗਾ ਸਰ ਅਕਾਲੀ ਦਲ ਨੂੰ ਵੀ ਭਾਜਪਾ ਕੀ ਕਰ ਰਹੀ ਹੈ ਦੇਸ਼ ਦੇ ਵਿੱਚ? ਕੱਲ ਜੇਲ੍ਹ ਦੇ ਵਿੱਚੋਂ ਜਾ ਕੇ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ, ਇਹਨਾਂ ਨੂੰ ਪਤਾ ਨਹੀਂ ਲੱਗਦਾ ਪਹਿਲਾਂ? ਹੁਣ ਪਤਾ ਲੱਗਾ ਨਾ ਇਹਨਾਂ ਨੂੰ? ਮਾੜੀ ਗੱਲ ਹੈ। ਜੇ ਇਦਾਂ ਦੀ ਗੱਲ ਹੈ ਤੇ ਦੇਖੋ, ਅਸੀਂ ਤਾਂ ਨਿੰਦਾ ਕਰਦੇ ਹਾਂ। ਅਸੀਂ ਤਾਂ ਬੀਜੇਪੀ ਦੇ ਖਿਲਾਫ ਹੈ। ਅਸੀਂ ਤਾਂ ਬੀਜੇਪੀ ਜੋ ਇਹ ਦੇਸ਼ ਦੇ ਵਿੱਚ ਕਰ ਰਹੀ ਹੈ, ਉਹਦੇ ਖਿਲਾਫ ਹੈ। ਜਿੱਦਾਂ ਅੱਜ ਬੀਤੀ ਰਾਤ ਅਰਵਿੰਦ ਕੇਜਰੀਵਾਲ ਜੀ ਨੂੰ ਜਿੱਦਾਂ ਗ੍ਰਿਫਤਾਰ ਕੀਤਾ ਗਿਆ ਸੀਬੀਆਈ ਦੇ ਰਾਹੀਂ, ਨਿੰਦਣਯੋਗ ਨਹੀਂ? ਇਹ ਦੇਸ਼ ਦੀ ਜਿਹੜੀ ਡੈਮੋਕ੍ਰੇਸੀ ਹੈ, ਉਹ ਖਤਰੇ ਦੇ ਵਿੱਚ ਹੈ ਔਰ ਇਸ ਵੇਲੇ ਲੋੜ ਹੈ ਬੀਜੇਪੀ ਦੇ ਕੋਲੋਂ, ਮੋਦੀ ਦੇ ਕੋਲੋਂ ਇਹ ਦੇਸ਼ ਨੂੰ ਬਚਾਉਣ ਦੀ। ਜਿਹੜਾ ਵੀ ਬੰਦਾ ਬੋਲਦਾ, ਉਹਦੇ ਖਿਲਾਫ ਕੋਈ ਨਾ ਕੋਈ ਇਦਾਂ ਦਾ ਪਰਚਾ ਦਰਜ ਕਰਦੇ ਆ ਕਿ ਅਗਲੇ ਨੂੰ ਉਲਝਾ ਕੇ ਰੱਖ ਦਿੰਦੇ ਆ। ਸੋ ਮੇਰੀ ਜਲੰਧਰ ਦੇ ਵਿੱਚ ਵੀ ਜਿਹੜੇ ਵੈਸਟ ਵਾਲੇ ਹਲਕਾ ਵਾਲੇ ਵੋਟਰ, ਉਹਨਾਂ ਨੂੰ ਬੇਨਤੀ ਹੈ ਕਿ ਬੀਜੇਪੀ ਨੂੰ ਵੋਟ ਨਹੀਂ ਦੇਣੀ, ਭਾਵੇਂ ਜੋ ਮਰਜ਼ੀ ਹੋ ਜਾਏ। ਆਪਣੀ ਵੋਟ ਝਾੜੂ ਨੂੰ ਦੇਣੀ ਹੈ, ਜਿਹੜੀ ਪਾਰਟੀ ਡੈਮੋਕ੍ਰੇਸੀ ਦੀ ਲੜ ਰਹੀ ਹੈ। ਆਪਣੀ ਵੋਟ ਜਿਹੜੀ ਹੈ ਭਗਵੰਤ ਮਾਨ ਜੀ ਦੇ ਕੰਮਾਂ ਨੂੰ ਦੇਣੀ ਹੈ। ਭਗਵੰਤ ਮਾਨ ਜੀ ਨੇ ਜਿਹੜੇ ਕੰਮ ਕੀਤੇ ਆ 2.5 ਸਾਲ, ਉਹਨਾਂ ਨੂੰ ਦੇਣੀ ਆ। ਬੀਜੇਪੀ ਨੂੰ ਬਿਲਕੁਲ ਵੋਟ ਨਹੀਂ ਦੇਣੀ, ਭਾਵੇਂ ਜੋ ਮਰਜ਼ੀ।
ਹਰਸਿਮਰਤ ਕੌਰ।